ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਦੇ ਅੰਦਰ ਪਰਮਾਤਮਾ ਦਾ ਪਿਆਰ, ਬਾਣੀ ਦੇ ਪ੍ਰਤੀ ਪਿਆਰ, ਸਿੱਖੀ ਦੇ ਪ੍ਰਚਾਰ ਦੀ ਲਗਨ, ਆਗਿਆਕਾਰਤਾ, ਨਿਰਮਾਣਤਾ ਆਦਿਕ ਗੁਣਾਂ ਨੂੰ ਦੇਖਦੇ ਹੋਏ ਗੁਰੂ ਨਾਨਕ ਦੇਵ ਜੀ ਦੇ ਤਖਤ ਦੀ ਜ਼ਿੰਮੇਵਾਰੀ ਗੁਰੂ ਅਰਜਨ ਦੇਵ ਜੀ ਨੂੰ ਸੌਂਪ ਦਿੱਤੀ। ਗੁਰੂ ਅਰਜਨ ਦੇਵ ਜੀ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਵਾਰਸ ਬਣਦੇ ਹਨ ਤੇ ਵੱਡੇ ਭਰਾਤਾ ਪ੍ਰਿਥੀ ਚੰਦ ਨੇ ਡਟ ਕੇ ਪੂਰੇ ਤਾਣ ਦੇ ਨਾਲ ਵਿਰੋਧਤਾ ਕੀਤੀ। ਇੱਥੋਂ ਤੱਕ ਕਿ ਅੰਮ੍ਰਿਤਸਰ ਦੀ ਨਾਕਾਬੰਦੀ ਕਰਕੇ ਜੋ ਸੰਗਤਾਂ ਰਸਦਾਂ, ਭੇਟਾਵਾਂ ਆਦਿ ਲੈ ਕੇ ਆਉਂਦੀਆਂ ਸਨ, ਉਹ ਭੇਟਾਵਾਂ ਆਪ ਸਾਂਭ ਲੈਂਦਾ ਤੇ ਲੰਗਰ ਪ੍ਰਸ਼ਾਦਾ ਛਕਣ ਵਾਸਤੇ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਭੇਜ ਦਿੰਦਾ। ਗੁਰੂ ਅਰਜਨ ਦੇਵ ਜੀ ਨੇ ਤਖਤ ਤੇ ਬਿਰਾਜਮਾਨ ਹੋ ਕੇ ਜੋ ਕਾਰਜ ਗੁਰੂ ਰਾਮਦਾਸ ਜੀ ਨੇ ਆਰੰਭ ਕੀਤੇ ਹੋਏ ਸਨ, ਅੰਮ੍ਰਿਤਸਰ ਸਰੋਵਰ ਦੀ ਸੰਪੂਰਨਤਾ ਕਰਵਾਉਣੀ ਸੀ, ਸੰਤੋਖਸਰ ਦੀ ਸੰਪੂਰਨਤਾ ਕਰਵਾਉਣੀ ਸੀ, ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਦਾ ਕਾਰਜ ਸੀ ਅਤੇ ਅੰਮ੍ਰਿਤਸਰ ਨਗਰ ਦੀ ਉਸਾਰੀ ਦਾ ਕਾਰਜ ਵੀ ਨਾਲ ਨਾਲ ਹੀ ਚੱਲ ਰਿਹਾ ਸੀ। ਪ੍ਰਿਥੀ ਚੰਦ ਨੇ ਨਾਕਾਬੰਦੀ ਕਰਕੇ ਤੇ ਭੇਟਾਵਾਂ ਆਪ ਸਾਂਭ ਲੈਂਦਾ ਸੀ। ਇਸ ਤੋਂ ਇਲਾਵਾ ਉਸਨੇ ਗੁਰੂ ਕੇ ਕੀਰਤਨੀਏ ਸੱਤਾ ਔਰ ਬਲਵੰਡ ਨੂੰ ਚੁੱਕਣਾ ਦੇ ਕੇ ਗੁਰੂ ਦਰਬਾਰ ਵਿੱਚ ਕੀਰਤਨ ਕਰਨ ਤੋਂ ਹਟਾ ਦਿੱਤਾ, ਤਾਂ ਕਿ ਗੁਰੂ ਦਰਬਾਰ ਵਿੱਚ ਕੀਰਤਨ ਨਹੀਂ ਹੋਵੇਗਾ, ਸੰਗਤਾਂ ਭੇਟਾਵਾਂ ਨਹੀਂ ਚੜ੍ਹਾਉਣਗੀਆਂ। ਇਸ ਤੋਂ ਇਲਾਵਾ ਗੁਰੂ ਅਰਜਨ ਦੇਵ ਜੀ ਨੂੰ ਖਤਮ ਕਰਵਾਉਣ ਵਾਸਤੇ ਕਦੇ ਸੁਲਭੀ ਖਾਨ, ਕਦੇ ਸੁਲਹੀ ਖਾਨ ਨੂੰ ਲੈ ਕੇ ਆਇਆ। ਗੁਰੂ ਅਰਜਨ ਦੇਵ ਜੀ ਉਸ ਪਰਮਾਤਮਾ ਦੇ ਆਸਰੇ ਤੇ ਸਾਰੇ ਕਾਰਜਾਂ ਨੂੰ ਬੜੀ ਦ੍ਰਿੜਤਾ ਅਤੇ ਸੇਵਾ ਭਾਵਨਾ ਦੇ ਨਾਲ, ਲਗਨ ਦੇ ਨਾਲ ਸੰਪੂਰਨਤਾ ਵਾਲੇ ਪਾਸੇ ਲੈ ਕੇ ਜਾ ਰਹੇ ਸਨ। ਸਤਿਗੁਰਾਂ ਨੇ ਸਿੱਖ ਸੰਗਤਾਂ ਨੂੰ ਹੁਕਮ ਕੀਤਾ ਕਿ ਹਰੇਕ ਸਿੱਖ ਆਪਣੀ ਕਮਾਈ ਦਾ 10ਵਾਂ ਹਿੱਸਾ ਗੁਰੂ ਦਰਬਾਰ ਵਿੱਚ ਪਹੁੰਚਾਵੇ। ਇਸ ਤੋਂ ਇਲਾਵਾ ਸਤਿਗੁਰੂ ਜੀ ਸਿੱਖੀ ਦੇ ਪ੍ਰਚਾਰ ਨੂੰ ਵੀ ਜਥੇਬੰਦ ਕਰ ਰਹੇ ਹਨ ਤੇ ਸਤਿਗੁਰਾਂ ਨੇ ਕਈ ਨਵੇਂ ਨਗਰਾਂ ਦੀ ਉਸਾਰੀ ਕੀਤੀ, ਜਿਨ੍ਹਾਂ ਵਿੱਚ ਜਲੰਧਰ ਜ਼ਿਲ੍ਹੇ ਦਾ ਕਰਤਾਰਪੁਰ ਅਤੇ ਤਰਨਤਾਰਨ। ਇਸ ਤੋਂ ਇਲਾਵਾ ਜਦੋਂ ਲਾਹੌਰ ਦੇ ਵਿੱਚ ਕਾਲ ਪੈ ਗਿਆ, ਗੁਰੂ ਅਰਜਨ ਦੇਵ ਜੀ ਨੇ ਉੱਥੇ ਜਾ ਕੇ ਕਾਲ ਪੀੜਤਾਂ ਦੀ ਸਹਾਇਤਾ ਤੇ ਮਦਦ ਕੀਤੀ। 8 ਮਹੀਨੇ ਉੱਥੇ ਰਹਿ ਕੇ ਲੋਕਾਂ ਦੀ ਸੇਵਾ ਕੀਤੀ। ਅਕਬਰ ਬਾਦਸ਼ਾਹ ਬੜਾ ਪ੍ਰਭਾਵਿਤ ਹੋਇਆ ਤੇ ਗੁਰੂ ਅਰਜਨ ਦੇਵ ਜੀ ਨੇ ਉਸ ਨੂੰ ਕਿਸਾਨਾਂ ਦਾ ਟੈਕਸ ਮੁਆਫ ਕਰਨ ਵਾਸਤੇ ਕਿਹਾ ਤੇ ਉਸ ਨੇ ਗੁਰੂ ਜੀ ਦੇ ਕਹਿਣ ਤੇ ਕਿਸਾਨਾਂ ਦਾ ਟੈਕਸ ਮੁਆਫ ਕਰ ਦਿੱਤਾ। ਪਾਣੀ ਦੀ ਥੋੜ ਨੂੰ ਪੂਰਿਆਂ ਕਰਨ ਵਾਸਤੇ ਗੁਰੂ ਅਰਜਨ ਦੇਵ ਜੀ ਨੇ ਛੇਹਰਟਾ ਵਿਖੇ ਛੇਹਰਟਾਂ ਵਾਲਾ ਖੂਹ ਲਗਵਾਇਆ। ਇਸ ਤੋਂ ਇਲਾਵਾ ਸ੍ਰੀ ਹਰਗੋਬਿੰਦਪੁਰ ਨਗਰ ਦੀ ਉਸਾਰੀ ਕਰਵਾਈ। ਸੋ ਸਤਿਗੁਰੂ ਜੀ ਦੀ ਸੋਭਾ ਸੁਣ ਕੇ ਸੰਗਤਾਂ ਜਿਹੜੀਆਂ ਸਨ, ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਹੁੰਮ ਹੁਮਾ ਕੇ ਆ ਰਹੀਆਂ ਸਨ। ਅੰਮ੍ਰਿਤਸਰ ਦੇ ਵਿੱਚ ਗਹਿਮਾ ਗਹਿਮ ਹੋ ਰਹੀ ਸੀ ਤੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਕੰਗਮਾਈ ਦਾ ਰਹਿਣ ਵਾਲਾ, ਜਿਸ ਦਾ ਨਾਮ ਸੀ ਮੰਝ, ਜੋ ਕਿ ਸਖੀ ਸਰਵਰੀਆ ਹੈ, ਸਖੀ ਸੁਲਤਾਨ ਦਾ ਸ਼ਰਧਾਲੂ ਸੇਵਕ ਹੈ ਤੇ ਇੱਕ ਦਿਨ ਵਾਪਸ ਆਉਂਦਾ ਹੋਇਆ ਅੰਮ੍ਰਿਤਸਰ ਵਿਖੇ ਠਹਿਰਿਆ ਤੇ ਅੰਮ੍ਰਿਤਸਰ ਵਿਖੇ ਕਾਰ ਸੇਵਾ ਚੱਲ ਰਹੀ ਹੈ। ਸਿੱਖ ਆਪਣੇ ਸਿਰਾਂ ਤੇ ਮਿੱਟੀ ਦੀਆਂ ਟੋਕਰੀਆਂ ਢੋ ਰਹੇ ਹਨ, ਲੰਗਰ ਦੇ ਵਿੱਚ ਸੇਵਾ ਕਰ ਰਹੇ ਹਨ। ਕੋਈ ਜੂਠੇ ਬਰਤਨ ਮਾਂਜ ਰਿਹਾ ਹੈ, ਕੋਈ ਝਾੜੂ ਦੀ ਸੇਵਾ ਕਰ ਰਿਹਾ ਹੈ, ਕੋਈ ਜੋੜੇ ਝਾੜਨ ਦੀ ਸੇਵਾ ਕਰ ਰਿਹਾ ਹੈ। ਕਈ ਸੰਗਤਾਂ ਗੁਰੂ ਚਰਨਾਂ ਵਿੱਚ ਬੈਠ ਕੇ ਹਰ ਜਸ ਕੀਰਤਨ katha vichar ਸਰਵਣ ਕਰ ਰਹੀਆਂ ਹਨ। ਇਹਨਾਂ ਸਾਰੀਆਂ ਹੀ ਸੰਗਤਾਂ ਦੇ ਚਿਹਰੇ ਜਿਹੜੇ ਹਨ ਉਹ ਬੜੇ ਖਿੜੇ ਹੋਏ ਹਨ। ਖੁਸ਼ੀ ਦੇ ਵਿੱਚ ਸੰਗਤਾਂ ਖੀਵੀਆਂ ਹੋਈਆਂ ਸਿਰਾਂ ਤੇ ਟੋਕਰੀਆਂ ਢੋ ਰਹੀਆਂ ਹਨ। ਬੜਾ ਚਾਅ ਚੜ੍ਹਿਆ ਹੋਇਆ ਹੈ। ਕੋਈ ਅਮੀਰ ਸਿੱਖ ਜੋੜੇ ਝਾੜਨ ਦੀ ਸੇਵਾ ਕਰ ਰਿਹਾ ਹੈ ਬੜੇ ਚਾਅ ਦੇ ਨਾਲ, ਖੁਸ਼ੀ ਦੇ ਨਾਲ। ਅਮੀਰ ਕੀ ਗਰੀਬ ਕੀ, ਹਰੇਕ ਸਿੱਖ ਗੁਰੂ ਦਰਬਾਰ ਵਿੱਚ ਜੂਠੇ ਬਰਤਨ ਮਾਂਜਣ ਦੀ ਅਤੇ ਹੋਰ ਸਾਫ਼ ਸਫਾਈ ਦੇ ਕੰਮਾਂ ਵਿੱਚ ਬੜੀ ਖੁਸ਼ੀ ਤੇ ਚਾਅ ਦੇ ਨਾਲ ਰੁੱਝਿਆ ਹੋਇਆ ਹੈ। ਅਜਿਹਾ ਕੁਝ ਵੇਖ ਕੇ ਮੰਝ ਦੇ ਮਨ ਵਿੱਚ ਆਇਆ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕੀਤੀ, ਸਤਿਗੁਰੂ ਜੀਓ, ਜਿਹੜੀ ਕਿਰਪਾ ਇਹਨਾਂ ਸਿੱਖਾਂ ਦੇ ਉੱਤੇ ਕੀਤੀ ਹੋਈ ਹੈ, ਇਹ ਕਿਰਪਾ, ਇਹ ਬਖਸ਼ਿਸ਼, ਇਹ ਮਿਹਰ ਮੇਰੇ ਉੱਤੇ ਵੀ ਕਰ ਦਿਓ। ਸਤਿਗੁਰੂ ਜੀ ਜਾਣਦੇ ਸਨ ਕਿ ਇਹ ਸੁਲਤਾਨੀਆ ਹੈ, ਸਖੀ ਸਰਵਰ ਦਾ ਉਪਾਸ਼ਕ ਹੈ। ਤੇ ਸਤਿਗੁਰਾਂ ਨੇ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਬਚਨ ਕਹੇ, ਭਾਈ ਸਿੱਖਾ, ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਜਿਸ ਦਾ ਭਾਵ ਸੀ ਕਿ ਇੱਕ ਸਮੇਂ ਇੱਕੋ ਜਿਹੇ ਹੀ ਸਿੱਖ ਬਣਿਆ ਜਾ ਸਕਦਾ ਹੈ। ਜੇ ਸਿੱਖੀ ਕਮਾਉਣੀ ਹੈ ਤੇ ਜੋ ਧਾਰਨਾਵਾਂ ਦਾ ਤੂੰ ਪਹਿਲੇ ਧਾਰਨੀ ਹੈ, ਉਹਨਾਂ ਧਾਰਨਾਵਾਂ ਨੂੰ ਆਪਣੇ ਅੰਦਰੋਂ ਕੱਢਣਾ ਪਵੇਗਾ। ਭਾਈ ਮੰਝ ਜੀ ਸਤਿਗੁਰਾਂ ਦੇ ਇਹਨਾਂ ਹੁਕਮਾਂ ਨੂੰ ਕਮਾਉਣ ਵਾਸਤੇ ਪਿੰਡ ਚਲੇ ਗਏ ਤੇ ਉਹਨਾਂ ਆਪਣੇ ਘਰ ਦੇ ਵਿੱਚ ਬਣਾਇਆ ਹੋਇਆ ਪੀਰਖਾਨਾ ਜਿਹੜਾ ਸੀ ਉਹ ਜਾਂਦਿਆਂ ਹੀ ਢਾਹ ਦਿੱਤਾ। ਭਾਈ ਮੰਝ ਦਾ ਜਾਨੀ ਔਰ ਮਾਲੀ ਨੁਕਸਾਨ ਹੋਣ ਲੱਗਾ। ਦਿਨੋਂ ਦਿਨ ਮੱਝਾਂ ਗਾਵਾਂ ਜਿਹੜੀਆਂ ਸਨ ਉਹ ਮਰਨ ਲੱਗੀਆਂ ਤੇ ਕਾਫੀ ਗਰੀਬੀ ਇਹਨਾਂ ਦੇ ਉੱਤੇ ਆ ਗਈ। ਅਖੀਰ ਸਭ ਕੁਝ ਛੱਡ ਛਡਾ ਕੇ ਮਨ ਦੇ ਵਿੱਚ ਇੱਕੋ ਹੀ ਚਾਅ ਹੈ, ਗੁਰੂ ਦੀ ਖੁਸ਼ੀ ਪ੍ਰਾਪਤ ਕਰਨੀ ਹੈ, ਗੁਰੂ ਦੀ ਬਖਸ਼ਿਸ਼ ਪ੍ਰਾਪਤ ਕਰਨੀ ਹੈ, ਉਹ ਬਖਸ਼ਿਸ਼ ਪ੍ਰਾਪਤ ਕਰਨੀ ਹੈ ਜਿਹੜੀ ਉਹਨਾਂ ਸਿੱਖਾਂ ਨੇ ਪ੍ਰਾਪਤ ਕੀਤੀ ਹੋਈ ਹੈ। ਸੋ ਘਰ ਛੱਡ ਕੇ ਅੰਮ੍ਰਿਤਸਰ ਆ ਗਿਆ। ਅੰਮ੍ਰਿਤਸਰ ਆ ਕੇ ਕਾਰ ਕੀ ਆਰੰਭੀ ਹੈ, ਹਰ ਰੋਜ਼ ਜੰਗਲ ਦੇ ਵਿੱਚ ਜਾਣਾ, ਦੋ ਪੰਡਾਂ ਲੱਕੜਾਂ ਦੀਆਂ ਲਿਆਉਣੀਆਂ, ਇੱਕ ਪੰਡ ਨੂੰ ਵੇਚ ਕੇ ਤੇ ਆਪਣਾ ਗੁਜ਼ਾਰਾ ਕਰਨਾ, ਦੂਸਰੀ ਪੰਡ ਲੰਗਰ ਦੇ ਵਾਸਤੇ ਭੇਂਟ ਕਰਨੀ। ਹਰ ਰੋਜ਼ ਦਾ ਇਹ ਨੇਮ ਸੀ। ਇੱਕ ਦਿਨ ਕੀ ਹੋਇਆ ਕਿ ਅਚਾਨਕ ਹਵਾ ਦਾ ਤੇਜ਼ ਝੋਕਾ ਆਇਆ ਤੇ ਉਸ ਹਵਾ ਨੇ ਇਹਨਾਂ ਨੂੰ ਧੱਕ ਕੇ ਖੂਹ ਦੇ ਵਿੱਚ ਸੁੱਟ ਦਿੱਤਾ। ਖੂਹ ਵਿੱਚ ਪਾਣੀ ਥੋੜ੍ਹਾ ਸੀ, ਪਰ ਡਿੱਗਦਿਆਂ ਡਿੱਗਦਿਆਂ ਇਹਨਾਂ ਨੇ ਪੰਡ ਜਿਹੜੀ ਸੀ ਉਹ ਡਿੱਗਣ ਨਹੀਂ ਦਿੱਤੀ ਤੇ ਖੂਹ ਦੇ ਪਾਣੀ ਵਿੱਚ ਗਿੱਲੀ ਨਹੀਂ ਹੋਣ ਦਿੱਤੀ। ਮੁਖ ਤੋਂ ਸਤਿਗੁਰਾਂ ਦੀ ਬਾਣੀ ਉਚਾਰਨ ਕਰ ਰਹੇ ਸਨ ਤੇ ਇੰਨੀ ਦੇਰ ਨੂੰ ਨੇੜਿਆਂ ਦੀ ਕੋਈ ਰਾਹੀ ਲੰਘਦਾ ਹੋਇਆ ਜਦੋਂ ਉਸਨੇ ਆਵਾਜ਼ ਸੁਣੀ ਤੇ ਉਸਨੇ ਸਮਝ ਲਿਆ ਕਿ ਇਹ ਤਾਂ ਕੋਈ ਗੁਰੂ ਕਾ ਸਿੱਖ ਹੈ, ਬਾਣੀ ਉਚਾਰਨ ਕਰ ਰਿਹਾ ਹੈ, ਬਾਣੀ ਪੜ੍ਹ ਰਿਹਾ ਹੈ। ਉਸਨੇ ਗੁਰੂ ਅਰਜਨ ਦੇਵ ਜੀ ਨੂੰ ਜਾ ਕੇ ਦੱਸਿਆ ਕਿ ਤੁਹਾਡਾ ਕੋਈ ਸਿੱਖ ਖੂਹ ਦੇ ਵਿੱਚ ਡਿੱਗਿਆ ਹੋਇਆ ਹੈ।
Guru Arjan Dev Ji ਨੇ ਸਿੱਖ ਸੰਗਤਾਂ ਨੂੰ ਨਾਲ ਲਿਆ, ਰੱਸੇ ਲਏ ਤੇ ਉਸ ਪਾਸੇ ਨੂੰ ਚਾਲੇ ਪਾ ਦਿੱਤੇ। ਖੂਹ ਦੇ ਕੋਲ ਪਹੁੰਚ ਕੇ ਰੱਸਾ ਸੁੱਟਿਆ ਗਿਆ ਕਿ ਭਾਈ ਮੰਝ ਜੀ, ਇਸ ਰੱਸੇ ਨੂੰ ਪਕੜ ਕੇ ਬਾਹਰ ਆ ਜਾਓ। ਪਰ ਭਾਈ ਮੰਝ ਜੀ ਦੀ ਲਗਨ ਜਿਹੜੀ ਹੈ ਉਹ ਬਾਣੀ ਦੇ ਨਾਲ ਜੁੜੀ ਹੋਈ ਹੈ ਤੇ ਮਨ ਦੇ ਵਿੱਚ ਇਹੀ ਪਿਆਰ ਹੈ, ਮਤਾਂ ਕਿਤੇ ਇਹ ਲੱਕੜੀਆਂ ਜਿਹੜੀਆਂ ਹਨ ਗਿੱਲੀਆਂ ਨਾ ਹੋ ਜਾਣ ਤੇ ਲੰਗਰ ਤਿਆਰ ਨਾ ਹੋਵੇ ਤੇ ਸੰਗਤਾਂ ਜਿਹੜੀਆਂ ਹਨ ਉਹ ਭੁੱਖੀਆਂ ਰਹਿ ਜਾਣ। ਇਸ ਕਰਕੇ ਉਹਨਾਂ ਨੇ ਲੱਕੜੀਆਂ ਤਾਂ ਗਿੱਲੀਆਂ ਨਹੀਂ ਹੋਣ ਦਿੱਤੀਆਂ ਤੇ ਉਹਨਾਂ ਨੇ ਪਹਿਲਾਂ ਰੱਸਾ ਜਿਹੜਾ ਸੀ ਉਹ ਲੱਕੜੀਆਂ ਨੂੰ ਬੰਨ੍ਹਿਆ, ਪਹਿਲਾਂ ਲੱਕੜੀਆਂ ਬਾਹਰ ਕੱਢੀਆਂ ਗਈਆਂ, ਫਿਰ ਉਹ ਆਪ ਬਾਹਰ ਆਏ। ਤੇ ਸਤਿਗੁਰੂ ਜੀ ਭਾਈ ਮੰਝ ਜੀ ਦੀ ਇਸ ਸਿਆਣਪ ਨੂੰ ਦੇਖ ਕੇ, ਇਸ ਦਿਲੀ ਪਿਆਰ ਨੂੰ ਦੇਖ ਕੇ ਤੇ ਸਤਿਗੁਰਾਂ ਨੇ ਭਾਈ ਮੰਝ ਜੀ ਨੂੰ ਛਾਤੀ ਦੇ ਨਾਲ ਲਾਇਆ ਤੇ ਬਚਨ ਕਹੇ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਭਾਈ ਮੰਝ ਜੀ, ਤੁਹਾਡੀ ਘਾਲਣਾ ਸਫਲ ਹੋਈ ਹੈ, ਹੁਣ ਤੁਸੀਂ ਬ੍ਰਹਮ ਨੂੰ ਪਛਾਣ ਲਿਆ ਹੈ, ਹੁਣ ਤੁਹਾਡੇ ਤੇ ਗੁਰੂ ਦੀ ਬਖਸ਼ਿਸ਼ ਹੈ। ਜਾਓ ਹੁਣ ਆਪਣੇ ਨਗਰ, ਜਿੱਥੇ ਤੁਸੀਂ ਆਪ ਨਾਮ ਜਪ ਕੇ ਤੇ ਆਪਣੀ ਤ੍ਰਿਪਤੀ ਕਰ ਰਹੇ ਹੋ, ਜਿੱਥੇ ਜਿਸ ਨਾਮ ਨੂੰ ਜਪ ਕੇ ਤੁਸੀਂ ਆਪਣੀ ਭੁੱਖ ਨੂੰ ਮਿਟਾਇਆ ਹੈ, ਜਾਓ ਇਸ ਨਾਮ ਦੇ ਲੰਗਰ ਆਪਣੇ ਇਲਾਕੇ ਵਿੱਚ ਜਾ ਕੇ ਲਾਓ ਤੇ ਸਿੱਖ ਸੰਗਤਾਂ ਨੂੰ ਇਸ ਨਾਮ ਦੇ ਨਾਲ ਤ੍ਰਿਪਤ ਕਰੋ, ਜਿਸ ਨਾਮ ਦੇ ਬਾਰੇ ਵਿੱਚ ਬਚਨ ਹਨ, ਹਰ ਹਰ ਨਾਮ ਮਿਲੈ ਤ੍ਰਿਪਤਾਸੇ। ਜਿਸ ਨਾਮ ਦੇ ਬਾਰੇ ਵਿੱਚ ਫਰਮਾਨ ਹੈ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਸੋ ਇਸ ਤਰ੍ਹਾਂ ਦੇ ਹੋਰ ਵੀ ਅਨੇਕਾਂ ਸਖੀ ਸਰਵਰੀਏ ਜਿਹੜੇ ਸਨ, ਗੁਰੂ ਅਰਜਨ ਦੇਵ ਜੀ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਸਿੱਖੀ ਧਾਰਨ ਕਰ ਗਏ ਤੇ ਇਸੇ ਕਾਰਨ ਹੀ ਸ਼ੇਖ ਫੱਤੇ ਵਾਲਾ ਪੀਰ ਜਿਹੜਾ ਸੀ ਅਤੇ ਇਸ ਦੇ ਹੋਰ ਜਿਹੜੇ ਚੇਲੇ ਸਨ, ਉਹ ਗੁਰੂ ਅਰਜਨ ਦੇਵ ਜੀ ਦੇ ਨਾਲ ਈਰਖਾ ਰੱਖਦੇ ਸਨ।